ਪਿਛਲੇ ਲੰਮੇ ਸਮੇਂ ਤੋਂ NABHA ਨਿਵਾਸੀਆਂ ਦੀ ਇਹ ਮੰਗ ਸੀਗੀ ਕਿ NABHA ਸ਼ਹਿਰ ਦੇ ਵਿੱਚ ਕੈਮਰੇ ਜਿਹੜੇ ਲੱਗਣੇ ਚਾਹੀਦੇ ਆ। ਬਹੁਤ ਸਾਰੀਆਂ ਐਸੀਆਂ ਵਾਰਦਾਤਾਂ ਹੋ ਜਾਂਦੀਆਂ ਜਿਹਦੀ ਮੋਨੀਟਰਿੰਗ ਕਰਨੀ ਬਹੁਤ ਔਖੀ ਹੁੰਦੀ ਹੈ। ਔਰ ਬ੍ਰਿਸਟੋ ਸਿਕਿਉਰਿਟੀ ਸਿਸਟਮ ਇਹ ਕੰਪਨੀ ਜਿਹੜੀ ਕਿ punjab police ਦੇ ਜਿੰਨੇ ਵੀ ਮੋਸਟਲੀ ਤਕਰੀਬਨ ਮੋਨੀਟਰਿੰਗਾਂ ਨੇ, ਸਾਰੀਆਂ ਇਹੀ ਕੰਪਨੀ ਕਰਦੀ ਹੈ ਤੇ ਅਸੀਂ ਇਹਨਾਂ ਨਾਲ ਟਾਈ ਅਪ ਕੀਤਾ ਹੈ ਜੀ। ਅਸੀਂ NABHA ਸ਼ਹਿਰ ਦੇ ਵਿੱਚ ਜਿਹੜੇ 49 ਕੈਮਰੇ ਲਾ ਰਹੇ ਹਾਂ ਜੀ।
14 ਟੀ ਪੁਆਇੰਟ ਰੱਖੇ ਗਏ ਨੇ ਜੀ ਤੇ ਕੁਝ ਕੁ ਸ਼ਹਿਰ ਦੇ ਅੰਦਰਲੀਆਂ ਸਾਈਟਸ ਨੇ ਤੇ ਟੋਟਲ 49 ਕੈਮਰੇ ਨੇ ਤੇ 7 ਕੈਮਰੇ ਐਸੇ ਨੇ ਕਿ ਜੋ ਬਹੁਤ ਹਾਈ ਟੈਕਨੋਲੋਜੀ ਦੇ ਨੇ, ਜੋ ਨੰਬਰ ਟਰੇਸ ਕਰਨਗੇ।
ਵਿੱਚ ਫੇਸ ਦਾ ਵੀ ਹੈਗਾ ਜੀ, ਜਿਹੜਾ ਮੰਨ ਲਓ ਕੋਈ ਕਿਸੇ ਨੇ ਚੋਰੀ ਕੀਤੀ ਹੈ ਤਾਂ ਟਰੈਪ ਰਿਕਾਰਡ ਆ ਥਾਣੇ ਦੇ ਵਿੱਚ, ਤੇ ਉਹ ਜਦੋਂ ਕ੍ਰਾਸ ਕਰੂਗਾ ਜੀ ਉਹਦਾ ਚਿਹਰਾ ਵੀ ਆ ਜਾਣਾ ਕਿ ਫਲਾਣਾ ਬੰਦਾ ਇੱਥੋਂ ਕ੍ਰਾਸ ਕੀਤਾ, ਰਾਤ ਨੂੰ ਕਿੰਨੇ ਵਜੇ, ਦਿਨੇ ਕਿੰਨੇ ਵਜੇ, ਪ੍ਰੋਪਰ ਡਿਟੇਲ ਬਣੂਗੀ, ਪ੍ਰੋਪਰ ਇਹਦੀ ਰਿਕਾਰਡਿੰਗ ਹੁੰਦੀ ਹੈ ਜੀ।
ਵਾਰਦਾਤਾਂ ਬਹੁਤ ਜ਼ਿਆਦਾ ਸ਼ਹਿਰ 'ਚ ਹੋਣ ਲੱਗ ਗਈਆਂ ਸੀ, crime ਵਧੀ ਜਾਂਦਾ ਸੀ। ਉਹਦੇ ਮੱਦੇਨਜ਼ਰ ਫਿਰ ਸਾਡੇ SHO ਸਾਹਿਬ ਨੇ, ਚੀਮਾ ਸਾਹਿਬ, ਬਲ ਸਾਹਿਬ, ਡਿਪਟੀ ਸਾਹਿਬ, ਫਿਰ ਉਹਨਾਂ ਨਾਲ ਜੋ ਗੱਲਬਾਤ ਹੋਈ, ਮੀਟਿੰਗ ਹੋਈ, ਤਾਂ ਫਿਰ ਇਹ ਰੱਖਿਆ ਗਿਆ ਕਿ ਆਪਾਂ ਕੈਮਰੇ ਪਹਿਲਾਂ ਲਵਾਈਏ ਸ਼ਹਿਰ ਦੇ ਵਿੱਚ।
ਔਰ NABHA, ਪਟਿਆਲਾ ਜਾਂ ਅਲੱਗ-ਅਲੱਗ ਸਟੇਟਾਂ ਦੇ ਵਿੱਚੋਂ ਕੋਈ ਵੀ ਚੋਰੀ ਦਾ ਮਾਮਲਾ ਜਿਹੜਾ police ਦੇ ਟਰੈਪ ਰਿਕਾਰਡ ਦੇ ਵਿੱਚ ਆ, ਉਹ ਹੁਣ ਇਸ ਅੱਖ ਤੋਂ ਬਚ ਨਹੀਂ ਸਕਦਾ। ਤੀਜੀ ਅੱਖ ਹੈ ਇਹ। NABHA ਨਿਵਾਸੀਆਂ ਨੂੰ ਇਸ ਚੀਜ਼ ਨਾਲ ਵੱਡੀ ਰਾਹਤ ਜਿਹੜੀ ਆ ਮਿਲੂਗੀ।
ਸਾਰਾ ਉਪਰਾਲਾ ਸਰਕਾਰ ਦਾ, ਦੇਵ ਮਾਨ ਜੀ MLA ਸਾਹਿਬ NABHA ਦੇ ਸਾਨੂੰ ਹੱਲਾਸ਼ੇਰੀ ਦਿੱਤੀ ਹੈ। ਅਸੀਂ ਅੱਜ 50 ਲੱਖ ਦੀ ਲਾਗਤ ਨਾਲ ਪੂਰੇ ਨਾਭੇ ਸ਼ਹਿਰ 'ਚ ਕੈਮਰੇ ਲਾ ਰਹੇ ਹਾਂ, ਜਿਹਦਾ ਉਦਘਾਟਨ ਅੱਜ ਕੀਤਾ ਹੈ। ਇੱਕ ਮਹੀਨੇ ਦੇ ਅੰਦਰ ਇਹ ਤੁਹਾਡੇ ਵਰਕਿੰਗ 'ਚ ਹੋ ਜਾਣਗੇ। ਇਹਦਾ ਕੰਟਰੋਲ ਕੋਤਵਾਲੀ NABHA 'ਚ ਹੋਊਗਾ।
ਆਉਂਦੀ ਇਹ ਧੱਕਾ ਤਾਂ ਆਪ ਕਰਦੇ ਰਹੇ ਆਪਣੇ ਟਾਈਮਾਂ ਦੇ ਵਿੱਚ ਜੀ। ਇਹ ਤਾਂ ਬਿਨਾਂ ਵੋਟਾਂ ਦੇ ਵਿੱਚੋਂ, ਮੈਨੂੰ ਯਾਦ ਆ ਫਤਿਹਗੜ੍ਹ ਸਾਹਿਬ ਦੇ ਵਿੱਚ ਇਹਨਾਂ ਦੇ MLA ਜਿਹੜੇ ਆ ਨਾ ਜੀ, ਟੋਟਲੀ ਬਲਾਕ ਸੰਮਤੀਆਂ ਜਿਹੜੀਆਂ ਨੇ ਕਿਸੇ ਨੂੰ ਪੇਪਰ ਹੀ ਨਹੀਂ ਸੀ ਭਰਨ ਦਿੱਤੇ ਜੀ ਇਹਨਾਂ ਨੇ, ਸਾਰੇ ਅਕਾਲੀ ਦਲ ਜਿੱਤ ਗਿਆ ਜੀ। ਇੱਥੇ ਭਾਦਸੋਂ ਹੈ ਜੀ ਨਗਰ ਪੰਚਾਇਤ, ਇਹਦੇ ਲਾਲਕਾ ਸਾਹਿਬ ਸੀਗੇ ਹਲਕਾ ਇੰਚਾਰਜ, ਉਹ ਪਿੰਡ ਤੋਂ ਪਹਿਲੀ ਵਾਰ ਨਗਰ ਪੰਚਾਇਤ ਬਣੀ ਸੀ, ਸੁਪੜਾ ਸਾਫ਼ ਕਰਤਾ ਜੀ ਅਕਾਲੀ ਦਲ ਨੇ, ਮਾਰ ਮਾਰ ਡਾਂਗਾਂ ਸਾਰੇ ਭਜਾਤੇ ਸੀ, ਐਂ ਅਨਪੋ ਜਿਤਾਤੇ ਸੀਗੇ ਜੀ। ਇਹ ਗੱਲਾਂ ਕਰਦੇ ਨੇ ਜੀ।
ਜੇ ਕਿਤੇ ਪ੍ਰੋਫੈਸ਼ਨਲੀ ਖਰਾਬ ਵੀ ਹੋ ਜਾਣ ਤੇ ਫਿਰ ਵੀ ਇਹਨਾਂ ਦੇ ਵਿੱਚ 4 ਤੋਂ 5 ਦਿਨ ਦਾ ਜਿਹੜਾ ਹੈਗਾ ਡਾਟਾ ਪ੍ਰੀਜ਼ਰਵ ਰਹੂਗਾ। ਔਰ ਸਭ ਤੋਂ ਵੱਡੀ ਗੱਲ ਹੈ ਵੀ ਇਹਦਾ ਜਿਹੜਾ ਕੰਟਰੋਲ ਰੂਮ ਹੈਗਾ, ਉਹ ਸਾਡੇ ਕੋਤਵਾਲੀ ਦੇ ਵਿੱਚ ਇਹਦਾ ਕੰਟਰੋਲ ਰੂਮ ਬਣੂਗਾ ਪ੍ਰੋਪਰ, ਔਰ ਉੱਥੋਂ ਅਸੀਂ ਅਸੈਸ ਕਰ ਸਕਾਂਗੇ ਸਾਰੇ ਜਿਹੜੇ ਕੈਮਰਾਜ਼ ਨੇ ਪ੍ਰੋਪਰ। ਉੱਥੇ ਬੰਦਾ ਸਾਡਾ ਜਿਹੜਾ ਬੰਦਾ ਸਾਰਾ ਇਹਨੂੰ ਵਾਚ ਕਰੂਗਾ ਔਰ ਜਿਹੜੀਆਂ ਗੱਡੀਆਂ ਆ ਰਹੀਆਂ, ਕੋਈ ਵਾਰਦਾਤ ਕਰਦੀ ਹੈ, ਜੋ ਕੁਝ ਕਰਦਾ ਹੈ, ਉਹ ਸਾਡੇ ਵਾਸਤੇ ਈਜ਼ੀ ਔਰ ਸੌਖਾ ਤਰੀਕਾ ਹੋ ਜਾਊਗਾ ਟਰੇਸ ਆਊਟ ਕਰਨਾ।
ਪਿਛਲੇ ਲੰਮੇ ਸਮੇਂ ਤੋਂ NABHA ਨਿਵਾਸੀਆਂ ਦੀ ਮੰਗ ਸੀਗੀ ਕਿ NABHA ਸ਼ਹਿਰ ਦੇ ਵਿੱਚ ਕੈਮਰੇ ਜਿਹੜੇ ਲੱਗਣੇ ਚਾਹੀਦੇ ਆ। ਬਹੁਤ ਸਾਰੀਆਂ ਐਸੀਆਂ ਵਾਰਦਾਤਾਂ ਹੋ ਜਾਂਦੀਆਂ ਜਿਹਦੀ ਮੋਨੀਟਰਿੰਗ ਕਰਨੀ ਬਹੁਤ ਔਖੀ ਹੁੰਦੀ ਹੈ। ਔਰ ਬ੍ਰਿਸਟੋ ਸਿਕਿਉਰਿਟੀ ਸਿਸਟਮ ਇਹ ਕੰਪਨੀ ਜਿਹੜੀ ਕਿ ਪੰਜਾਬ police ਦੇ ਜਿੰਨੇ ਵੀ ਮੋਸਟਲੀ ਤਕਰੀਬਨ ਮੋਨੀਟਰਿੰਗਾਂ ਨੇ ਸਾਰੀਆਂ ਇਹੀ ਕੰਪਨੀ ਕਰਦੀ ਹੈ, ਤੇ ਅਸੀਂ ਇਹਨਾਂ ਨਾਲ ਟਾਈ ਅਪ ਕੀਤਾ ਹੈ ਜੀ। ਅਸੀਂ NABHA ਸ਼ਹਿਰ ਦੇ ਵਿੱਚ ਜਿਹੜੇ 49 ਕੈਮਰੇ ਲਾ ਰਹੇ ਹਾਂ ਜੀ, ਜਿਹੜੇ ਸ਼ਹਿਰ ਦੇ ਵਿੱਚ ਨੇ, ਔਰ 7 ਕੈਮਰੇ ਐਸੇ ਨੇ ਜਿਹੜੇ ਪ੍ਰੋਪਰ ਮੋਨੀਟਰਿੰਗ ਕਰਨਗੇ। ਮੰਨ ਲਓ ਕਿਸੇ ਦਾ ਮੋਟਰਸਾਈਕਲ ਚੋਰੀ ਹੋ ਗਿਆ, ਕਿਸੇ ਦੀ ਗੱਡੀ ਚੋਰੀ ਹੋ ਗਈ ਜਾਂ ਕੋਈ ਹੋਰ ਵਾਹੀਕਲ ਚੋਰੀ ਹੋ ਗਿਆ ਜਿਹੜਾ ਰਜਿਸਟਰਡ ਹੈ, ਉਹਦੀ ਨੰਬਰ ਪਲੇਟ ਦੀ ਰਾਈਟ ਵੇ ਰਿਪੋਰਟ ਬਣਾ ਕੇ ਇਹਦੀ ਪ੍ਰੋਪਰ ਮੋਨੀਟਰਿੰਗ ਜਿਹੜੀ ਹੈ ਕੋਤਵਾਲੀ SHO NABHA ਕੋਲੇ ਹੈ ਜੀ। ਡੇਲੀ ਦੀ ਰਿਪੋਰਟ ਬਣੂਗੀ ਕਿ ਕਿਹੜਾ ਗਲਤ ਅਨਸਰ ਇੱਥੋਂ ਕ੍ਰਾਸ ਕੀਤਾ ਜਿਹਦੀ ਰਜਿਸਟ੍ਰੇਸ਼ਨ ਆ ਹੈ। ਤੇ ਇਹਦੇ ਵਿੱਚ ਫੇਸ ਦਾ ਵੀ ਹੈਗਾ ਜੀ, ਜਿਹੜਾ ਮੰਨ ਲਓ ਕੋਈ ਕਿਸੇ ਨੇ ਚੋਰੀ ਕੀਤੀ ਹੈ ਤਾਂ ਟਰੈਪ ਰਿਕਾਰਡ ਆ ਥਾਣੇ ਦੇ ਵਿੱਚ, ਤੇ ਉਹ ਜਦੋਂ ਕ੍ਰਾਸ ਕਰੂਗਾ ਜੀ ਉਹਦਾ ਚਿਹਰਾ ਵੀ ਆ ਜਾਣਾ ਕਿ ਫਲਾਣਾ ਬੰਦਾ ਇੱਥੋਂ ਕ੍ਰਾਸ ਕੀਤਾ, ਰਾਤ ਨੂੰ ਕਿੰਨੇ ਵਜੇ, ਦਿਨੇ ਕਿੰਨੇ ਵਜੇ, ਪ੍ਰੋਪਰ ਡਿਟੇਲ ਬਣੂਗੀ, ਪ੍ਰੋਪਰ ਇਹਦੀ ਰਿਕਾਰਡਿੰਗ ਹੁੰਦੀ ਹੈ ਜੀ। ਔਰ ਇਹਦੇ ਵਿੱਚ ਕੋਈ ਸ਼ਹਿਰ ਦੇ ਵਿੱਚ ਆਪਾਂ ਅਨਾਉਂਸਮੈਂਟ ਕਰਨੀ ਹੈ ਜੀ, ਤਾਂ ਅਨਾਉਂਸਮੈਂਟ ਜਿਹੜੀ ਹੈ ਐਜ ਸਪੀਕਰ ਜਿਹੜਾ ਉਹ ਅਨਾਉਂਸਮੈਂਟ ਵੀ ਆਪਾਂ ਕਰ ਸਕਦੇ ਹਾਂ। ਕੋਈ ਸਪੈਸ਼ਲ ਮੈਸੇਜ ਸ਼ਹਿਰ ਨੂੰ ਆਪਾਂ ਦੇਣਾ ਉਹ ਵੀ ਕਰ ਸਕਦੇ ਹਾਂ। ਇਹ ਟੋਟਲ ਕੈਮਰੇ 49 ਨੇ ਜੀ, 7 ਬਿਲਕੁਲ ਲੇਟੈਸਟ ਟੈਕਨੀਕ ਦੇ ਨੇ ਜਿਹੜੇ ਹਰ ਚੀਜ਼ ਦੀ ਮੋਨੀਟਰਿੰਗ ਕਰਨਗੇ। ਔਰ NABHA, ਪਟਿਆਲਾ ਜਾਂ ਅਲੱਗ-ਅਲੱਗ ਸਟੇਟਾਂ ਦੇ ਵਿੱਚੋਂ ਕੋਈ ਵੀ ਚੋਰੀ ਦਾ ਮਾਮਲਾ ਜਿਹੜਾ police ਦੇ ਟਰੈਪ ਰਿਕਾਰਡ ਦੇ ਵਿੱਚ ਆ, ਉਹ ਹੁਣ ਇਸ ਅੱਖ ਤੋਂ ਬਚ ਨਹੀਂ ਸਕਦਾ। ਤੀਜੀ ਅੱਖ ਹੈ ਇਹ। NABHA ਨਿਵਾਸੀਆਂ ਨੂੰ ਇਸ ਚੀਜ਼ ਨਾਲ ਵੱਡੀ ਰਾਹਤ ਜਿਹੜੀ ਆ ਮਿਲੂਗੀ।
ਸਾਬਕਾ ਮੰਤਰੀ ਧਰਮਸੋਤ ਕਹੇ ਸੀ ਵੀ ਸਾਡੇ ਨੋਮੀਨੇਸ਼ਨ ਰੱਦ ਹੋਣਗੇ, ਕਿਸ ਤਰ੍ਹਾਂ ਦੇਖਦੇ ਹੋ ਹੁਣ ਨੋਮੀਨੇਸ਼ਨ ਕਿੰਨੇ ਕੁ ਫਾਈਲ ਹੋਏ?
ਦੇਖੋ, ਮੇਰੇ ਹਿਸਾਬ ਨਾਲ ਚਾਰ ਹੋਏ ਨੇ ਜਿਹੜੀ ਹੁਣ ਤੱਕ ਰਿਪੋਰਟ ਆਈ, ਜਿਹਦੇ ਵਿੱਚ 2 ਕਾਂਗਰਸ ਦੇ ਨੇ, ਉਹ ਵੀ ਕੋਈ ਰਿਜ਼ਰਵ ਕੈਟਾਗਰੀ ਦੇ ਨੇ, ਉਹਨਾਂ ਨੇ ਸਰਟੀਫਿਕੇਟ ਨਹੀਂ ਲਾਇਆ ਜੀ, ਐਸਸੀ ਸਰਟੀਫਿਕੇਟ ਜਿਹੜਾ ਨਹੀਂ ਲਾਇਆ, ਉਹ ਟੈਕਨੀਕਲੀ ਉਹਨਾਂ ਦੀ ਆਪਣੀ ਗਲਤੀ ਹੈ ਜੀ। ਬਾਕੀ ਕਿਸੇ ਹੋਰ ਦਾ ਕੋਈ ਪੇਪਰ ਕੈਂਸਲ ਨਹੀਂ ਹੋਇਆ ਜੀ, ਸਭ ਦੇ ਪੇਪਰ ਜਿਹੜੇ ਨੇ ਐਕਸੈਪਟ ਹੋਏ ਨੇ, ਤੇ ਜਿਹਦਾ ਕੋਈ ਐਕਸਟਰਾ ਲਾਇਆ ਰਿਕਵਰੀ ਦਾ ਉਹ ਅੱਜ ਵਾਪਸ ਲੈ ਸਕਦਾ 3 ਵਜੇ ਤੱਕ। ਤੇ ਬਹੁਤ ਸਮੂਥਲੀ ਇਲੈਕਸ਼ਨ ਹੋਏਗੀ। ਅਸੀਂ ਆਪਣੇ ਕੰਮ ਦੀ ਗੱਲ ਕਰਾਂਗੇ। ਪਰਮਾਤਮਾ ਤੋਂ ਮੈਂ ਡਰ ਕੇ ਕਹਿੰਦਾ ਕਿ ਮਾਣ ਇਸ ਗੱਲ ਦਾ ਕਿ ਜਿੰਨੇ ਅਸੀਂ ਕੰਮ ਕੀਤੇ ਆ, ਕਿਸੇ ਵੀ ਸਰਕਾਰ ਨੇ ਪਿਛਲੀਆਂ ਸਰਕਾਰਾਂ ਦੇ ਵਿੱਚੋਂ ਕੰਮ ਨਹੀਂ ਹੋਏ ਜਿੰਨੇ ਭਗਵੰਤ ਮਾਨ ਸਰਕਾਰ ਨੇ ਕੀਤੇ ਆ। ਔਰ 25 ਬਲਾਕ ਸੰਮਤੀਆਂ, 3 ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਆਮ ਆਦਮੀ ਪਾਰਟੀ ਵੱਡੇ ਫਰਕ ਨਾਲ ਜਿੱਤ ਜਿਹੜੀ ਆ ਉਹ ਦਰਜ ਕਰੂਗੀ ਜੀ।
ਹਰਸਿਮਰਤ ਕੌਰ ਸੰਸਦ 'ਚ ਬੋਲੀ ਆ ਵੀ ਬਹੁਤ ਧੱਕਾ ਹੋਇਆਗਾ, ਵੀ ਕਾਗਜ਼ ਫਾੜੇ ਗਏ।
ਨਹੀਂ, ਮੈਨੂੰ ਤਾਂ ਪਹਿਲੀ ਗੱਲ ਤਾਂ ਮੈਨੂੰ ਸਮਝ ਨਹੀਂ ਆਉਂਦੀ, ਇਹ ਧੱਕਾ ਤਾਂ ਆਪ ਕਰਦੇ ਰਹੇ ਆਪਣੇ ਟਾਈਮਾਂ ਦੇ ਵਿੱਚ ਜੀ। ਇਹ ਤਾਂ ਬਿਨਾਂ ਵੋਟਾਂ ਦੇ ਵਿੱਚੋਂ, ਮੈਨੂੰ ਯਾਦ ਆ ਫਤਿਹਗੜ੍ਹ ਸਾਹਿਬ ਦੇ ਵਿੱਚ ਇਹਨਾਂ ਦੇ MLA ਜਿਹੜੇ ਆ ਨਾ ਜੀ, ਟੋਟਲੀ ਬਲਾਕ ਸੰਮਤੀਆਂ ਜਿਹੜੀਆਂ ਨੇ ਕਿਸੇ ਨੂੰ ਪੇਪਰ ਹੀ ਨਹੀਂ ਸੀ ਭਰਨ ਦਿੱਤੇ ਜੀ ਇਹਨਾਂ ਨੇ, ਸਾਰੇ ਅਕਾਲੀ ਦਲ ਜਿੱਤ ਗਿਆ ਜੀ। ਇੱਥੇ ਭਾਦਸੋਂ ਆ ਜੀ ਨਗਰ ਪੰਚਾਇਤ, ਇਹਦੇ ਲਾਲਕਾ ਸਾਹਿਬ ਸੀਗੇ ਹਲਕਾ ਇੰਚਾਰਜ, ਉਹ ਪਿੰਡ ਤੋਂ ਪਹਿਲੀ ਵਾਰ ਨਗਰ ਪੰਚਾਇਤ ਬਣੀ ਸੀ, ਸੁਪੜਾ ਸਾਫ਼ ਕਰਤਾ ਜੀ ਅਕਾਲੀ ਦਲ ਨੇ, ਮਾਰ ਮਾਰ ਡਾਂਗਾਂ ਸਾਰੇ ਭਜਾਤੇ ਸੀ, ਐਂ ਅਨਪੰਨ ਜਿਤਾਤੇ ਸੀਗੇ ਜੀ। ਇਹ ਗੱਲਾਂ ਕਰਦੇ ਨੇ ਜੀ।
ਆਮ ਆਦਮੀ ਪਾਰਟੀ ਜਿਹੜੀ ਆ ਉਹ ਇਮਾਨਦਾਰੀ ਦੇ ਵਿੱਚ ਵਿਸ਼ਵਾਸ ਕਰਦੀ ਹੈ, ਅਸੀਂ ਆਪਣੇ ਕੰਮ 'ਚ ਵਿਸ਼ਵਾਸ ਕਰਦੇ ਹਾਂ, ਅਸੀਂ ਕੰਮ ਦੀ ਰਾਜਨੀਤੀ ਕਰਦੇ ਹਾਂ। ਪਹਿਲੀ ਗੱਲ ਤਾਂ ਇਹ ਕਿ ਅਸੀਂ ਇਹਨਾਂ ਵਾਂਗੂ ਗੱਲਾਂ ਨਹੀਂ ਕਰਦੇ ਜੀ। ਅਗਰ ਇਹਨਾਂ ਨੇ ਕੰਮ ਕੀਤੇ ਹੁੰਦੇ ਤਾਂ ਫਿਰ ਲੋਕਾਂ ਨੇ 10 ਸਾਲ ਪਾਵਰ ਤੋਂ ਬਾਹਰ ਕਿਉਂ ਕੀਤੇ ਹੁੰਦੇ ਜੀ? ਅਗਰ ਕਾਂਗਰਸ ਨੇ ਕੰਮ ਕੀਤੇ ਹੁੰਦੇ 2022 ਦੇ ਵਿੱਚ, ਫਿਰ ਇਹਨਾਂ ਦਾ ਸੁਪੜਾ ਸਾਫ਼ ਕਿਉਂ ਹੁੰਦਾ ਜੀ? ਆਮ ਆਦਮੀ ਪਾਰਟੀ ਜਿਹੜੀ ਜਦੋਂ ਅਸੀਂ ਜਿੱਤੇ 92 ਸੀਗੇ, ਹੁਣ 94 95 ਹੋ ਗਏ ਜੀ, ਵਧੀ ਰਹੀ ਹੈ ਆਮ ਆਦਮੀ ਪਾਰਟੀ। ਔਰ ਇਹ ਜਿਹੜੀਆਂ ਪਾਰਟੀਆਂ ਨੇ, ਰਵਾਇਤੀ ਪੁਰਾਣੀਆਂ ਪਾਰਟੀਆਂ ਨੇ, ਇਹਨਾਂ ਨੂੰ ਆਦਤ ਆ ਬਿਆਨਬਾਜ਼ੀ ਕਰਨ ਦੀ, ਇਹ ਸਿਰਫ ਬਿਆਨਬਾਜ਼ੀ ਤੱਕ ਸੀਮਿਤ ਨੇ। ਔਰ NABHA ਨਗਰ ਕੌਂਸਲ ਦੀ ਮੈਂ ਗੱਲ ਕਰਾਂ, 4 ਕੌਂਸਲਰ ਸਾਡੇ ਆਮ ਆਦਮੀ ਪਾਰਟੀ ਦੇ ਜਿੱਤ ਰਹੇ ਸੀਗੇ, ਜਿਹੜੇ ਕਾਂਗਰਸ ਨੇ ਜਾਣਬੁੱਝ ਕੇ ਡਿਲੇ ਕਰਾ ਕੇ ਸਾਰੇ ਇਹ ਧਰਮਸੋਤ ਜਿਹੜੇ ਹੁਣ ਗੱਲਾਂ ਕਰਦੇ ਆ, ਇਹਨਾਂ ਨੇ ਜਾਣਬੁੱਝ ਕੇ ਉਹ ਹਰਾਏ। ਐਂ ਹੀ ਨਗਰ ਕੌਂਸਲ NABHA ਦੀ ਜਿਹੜੀ ਹੁਣ ਇਲੈਕਸ਼ਨ ਹੋ ਕੇ ਹਟੀ ਆ ਪਿੱਛੇ, ਹੁਣ ਤਾਂ ਬਹੁਤ ਅਸੀਂ ਨੀਟ ਕਲੀਨ ਕਰਾਈ ਹੈ, ਇਸ ਤੋਂ ਪਿੱਛੇ ਜਿਹੜੀ ਹੋਈ ਸੀ ਉਹਦੇ ਵਿੱਚ 2-3 ਕੈਂਡੀਡੇਟ ਆਮ ਪਾਰਟੀ ਜਿੱਤ ਰਹੇ ਸੀ ਜਿਹੜੇ ਇਹਨਾਂ ਨੇ ਹਰਾਏ ਆ ਜੀ। ਮੈਂ ਪਿੰਡਾਂ ਦਾ ਡਾਟਾ ਦੇ ਸਕਦਾ ਜੀ, ਜਿੱਥੇ ਕਿੱਥੇ ਗੁੰਡਾਗਰਦੀ ਕਰੀ ਆ ਇਹਨਾਂ ਨੇ, ਕਿੱਥੇ ਕਿੱਥੇ ਇਹਨਾਂ ਨੇ ਲੱਤਾਂ ਤੋੜੀਆਂ ਨੇ। ਸਾਡੀ ਪਿਛਲੀ ਕਹਿ ਰਹੇ ਸੀ ਨਾ ਸਾਧੂ ਧਰਮਸੋਤ ਹੋਰੀ ਕਿ ਲਿਆਓ ਕਿਹੜਾ ਬੰਦਾ ਸੀ ਕਿਡਨੈਪ ਕੀਤਾ, 3 ਬੰਦੇ ਫਾਰਮ ਭਰਨ ਜਾ ਰਹੇ ਸੀਗੇ, ਰਾਹ ਦੇ ਵਿੱਚੋਂ ਗਾਇਬ ਕਰਦੇ ਜੀ ਇਹਨਾਂ ਨੇ। ਇਹ ਕੁਛ ਕਰਦੇ ਰਹੇ ਨੇ ਕਾਂਗਰਸ ਵਾਲੇ।
ਇਹ 50 ਲੱਖ ਦਾ ਪ੍ਰੋਜੈਕਟ ਹੈ ਜੀ, ਨਗਰ ਕੌਂਸਲ NABHA ਵੱਲੋਂ ਦੇਵਮਾਨ ਜੀ ਦੀ ਰਹਿਨਮਾਈ ਹੇਠ ਲੱਗ ਰਹੇ ਨੇ। ਇਹ ਸ਼ਹਿਰ 'ਚ ਜੋ ਵਾਰਦਾਤਾਂ ਹੁੰਦੀਆਂ ਸੀ ਉਹਦੇ ਮੱਦੇਨਜ਼ਰ ਇਹ ਸਾਰਾ ਕੁਝ ਕਰਿਆ ਗਿਆ ਕੈਮਰਿਆਂ ਦਾ। ਜੋ
ਕਿੰਨੇ ਕੈਮਰੇ ਲੱਗ ਰਹੇ ਨੇ ਤੇ ਕਿਹੜੇ ਕਿਹੜੇ ਚੌਂਕਾਂ 'ਚ ਨੇ?
ਇਹ 14 ਟੀ ਪੁਆਇੰਟ ਰੱਖੇ ਗਏ ਨੇ ਜੀ ਤੇ ਕੁਝ ਕੁ ਸ਼ਹਿਰ ਦੇ ਅੰਦਰਲੀਆਂ ਸਾਈਟਸ ਨੇ ਤੇ ਟੋਟਲ 49 ਕੈਮਰੇ ਨੇ ਤੇ 7 ਕੈਮਰੇ ਐਸੇ ਨੇ ਕਿ ਜੋ ਬਹੁਤ ਹਾਈ ਟੈਕਨੋਲੋਜੀ ਦੇ ਨੇ, ਜੋ ਨੰਬਰ ਟਰੇਸ ਕਰਨਗੇ।
ਇਹ ਪਹਿਲੀ ਵਾਰੀ ਹੋਇਆ ਜਿਹੜਾ ਨਗਰ ਕੌਂਸਲ ਜਿਹੜੇ ਐਫੀ ਡਾਟਾ ਚੱਕ?
ਹਾਂ ਬਿਲਕੁਲ, ਇਹ ਫਸਟ ਟਾਈਮ ਹੀ ਹੋਇਆ ਜੀ।
ਕਿੱਥੇ ਮੋਨੀਟਰਿੰਗ ਕਿੱਥੇ ਹੋਊਗੀ?
ਇਹ ਮੋਨੀਟਰਿੰਗ ਕਤਵਾਲੀ NABHA ਚੀਮਾ ਸਾਹਿਬ ਨੇ, ਉਹਨਾਂ ਦੇ ਉੱਥੇ ਰੂਮ ਬਣਿਆ, ਕੰਟਰੋਲ ਰੂਮ ਉੱਥੇ।
ਜੋ ਵਾਰਦਾਤਾਂ ਹੁੰਦੀਆਂ ਉੱਥੇ ਵੀ ਕਮੀ ਆਊਗੀ ਕਿਉਂਕਿ ਟਰੇਸ ਹੋ ਜਾਇਆ ਕਰਨਗੇ CCTV ਕੈਮਰੇ।
ਹਾਂ ਬਿਲਕੁਲ ਬਿਲਕੁਲ, ਉਹ ਕੋਈ ਲੰਘ ਨਹੀਂ ਸਕੂਗਾ। ਮੰਨ ਲਓ ਕੋਈ ਵੀ crime ਕਰਦਾ ਤਾਂ ਉਸ ਦੇ ਵਿੱਚ ਆਊਗਾ। ਜੇ ਕੋਈ ਕਿਸੇ ਦਾ ਮੋਟਰਸਾਈਕਲ ਕਾਰ ਚੋਰੀ ਹੁੰਦੀ ਹੈ ਤਾਂ ਉਹ ਨੰਬਰ ਭਰਨਗੇ ਤਾਂ ਟਰੇਸ ਹੋਊਗੀ ਕਿ ਹਾਂ ਇੱਥੋਂ ਨਿਕਲਿਆ ਕਿ ਨਹੀਂ ਨਿਕਲਿਆ ਉਹ।
ਇਹ ਮਨ ਚ ਕਿਵੇਂ ਆ, ਪਹਿਲਾਂ ਕਿਸੇ ਵੀ ਕੌਂਸਲ ਪ੍ਰਧਾਨ ਨੇ ਇਹ ਗੱਲ ਨਹੀਂ ਸੋਚੀ?
ਗੱਲ ਤਾਂ ਐ ਜੀ, ਹੁਣ ਵਾਰਦਾਤਾਂ ਬਹੁਤ ਜ਼ਿਆਦਾ ਸ਼ਹਿਰ 'ਚ ਹੋਣ ਲੱਗੀਆਂ ਸੀ, crime ਵਧੀ ਜਾਂਦਾ ਸੀ, ਉਹਦੇ ਮੱਦੇਨਜ਼ਰ ਫਿਰ ਸਾਡੇ SHO ਸਾਹਿਬ ਨੇ ਚੀਮਾ ਸਾਹਿਬ, ਬਲ ਸਾਹਿਬ, ਡਿਪਟੀ ਸਾਹਿਬ, ਫਿਰ ਉਹਨਾਂ ਨਾਲ ਜੋ ਗੱਲਬਾਤ ਹੋਈ, ਮੀਟਿੰਗ ਹੋਈ, ਤਾਂ ਫਿਰ ਇਹ ਰੱਖਿਆ ਗਿਆ ਕਿ ਆਪਾਂ ਕੈਮਰੇ ਪਹਿਲਾਂ ਲਵਾਈਏ ਸ਼ਹਿਰ ਦੇ ਵਿੱਚ।
ਇਸ ਤੋਂ ਇਲਾਵਾ ਹੋਰ ਨਗਰ ਕੌਂਸਲ ਕੀ ਨਵੇਂ ਪ੍ਰੋਜੈਕਟ ਲੈ ਕੇ ਆ?
ਨਗਰ ਕੌਂਸਲ ਹੁਣ ਟ੍ਰੈਫਿਕ ਦੀ ਜੀ ਪੀਲੀ ਪੱਟੀ ਦਾ ਇਸੀ ਹਫਤੇ ਸ਼ੁਰੂ ਹੋ ਜਾਊਗਾ ਤੇ ਬਾਕੀ ਜੋ ਵੀ ਸਟਰੀਟ ਡੌਗਸ ਨੇ ਜਾਂ ਗਊਸ਼ਾਲਾ ਦਾ ਕੰਮ ਸੀ ਉਹ ਵੀ ਸਾਡਾ ਤਕਰੀਬਨ ਹੋ ਗਿਆ, ਆਲਮੋਸਟ ਫਿਨਿਸ਼ ਹੋ ਗਿਆ ਉਹ ਵੀ।
ਨਹੀਂ ਜੀ, ਇਹ ਸਾਰਾ ਉਪਰਾਲਾ ਸਰਕਾਰ ਦਾ, ਦੇਵ ਮਾਨ ਜੀ MLA ਸਾਹਿਬ NABHA ਦੇ ਸਾਨੂੰ ਹੱਲਾਸ਼ੇਰੀ ਦਿੱਤੀ ਹੈ। ਅਸੀਂ ਅੱਜ 50 ਲੱਖ ਦੀ ਲਾਗਤ ਨਾਲ ਪੂਰੇ ਨਾਭੇ ਸ਼ਹਿਰ 'ਚ ਕੈਮਰੇ ਲਾ ਰਹੇ ਹਾਂ, ਜਿਹਦਾ ਉਦਘਾਟਨ ਅੱਜ ਕੀਤਾ ਹੈ। ਇੱਕ ਮਹੀਨੇ ਦੇ ਅੰਦਰ ਇਹ ਤੁਹਾਡੇ ਵਰਕਿੰਗ 'ਚ ਹੋ ਜਾਣਗੇ। ਇਹਦਾ ਕੰਟਰੋਲ ਕੋਤਵਾਲੀ NABHA 'ਚ ਹੋਊਗਾ। ਉਸ ਤੋਂ ਬਾਅਦ ਅਸੀਂ ਕੁਝ ਦਿਨਾਂ ਬਾਅਦ ਨੈਸ਼ਨਲ ਫਲੈਗ ਜਿਹੜਾ ਤਕਰੀਬਨ 10 ਕੁ ਲੱਖ ਦੀ ਰੇਂਜ 'ਚ ਹੈ, ਅਸੀਂ ਸਰਦਾਰ ਗੁਰਦਰਸ਼ਨ ਸਿੰਘ ਜੀ ਨਾਭੇ ਮਾਲ ਮੰਤਰੀ ਰਹੇ ਨੇ ਸਤਿਕਾਰਯੋਗ, ਉਹਨਾਂ ਦੇ ਬੁੱਤ ਦੇ ਮੂਹਰੇ ਅਸੀਂ ਨੈਸ਼ਨਲ ਫਲੈਗ ਲਾ ਰਹੇ ਹਾਂ 60 ਫੁੱਟ ਉੱਚਾ।
ਉਸ ਤੋਂ ਬਾਅਦ ਇੱਕ ਗੁਰੂ ਤੇਗ ਬਹਾਦਰ ਦੀ ਚਰਨ ਛੋਹ ਦਾ ਗੇਟ, ਜਿਹੜਾ ਸਰਪ੍ਰਿਆ ਦੇ ਕੋਲ ਗੁਰੂ ਤੇਗ ਬਹਾਦਰ ਜੀ ਲੰਘੇ ਸੀ 350 ਸਾਲਾਂ ਨੂੰ ਸਮਰਪਿਤ ਕਰਕੇ ਹੋਏ, ਅਸੀਂ ਉਹ ਗੇਟ ਵੀ ਬੜੀ ਜਲਦੀ punjab sarkar ਤੋਂ ਮਨਜ਼ੂਰ ਕਰਾ ਲਿਆ, ਉਹ ਵੀ ਸ਼ੁਰੂ ਕਰਨ ਜਾ ਰਹੇ ਹਾਂ। ਹੋਰ ਵੀ ਕਈ ਕੰਮ ਨੇ ਬੜੀ ਤੇਜ਼ੀ ਨਾਲ ਚਾਲੂ ਹੋ ਰਹੇ ਨੇ, ਜਿਹੜਾ ਦਸੰਬਰ 'ਚ ਸਾਰੇ ਨਾਭੇ ਨੂੰ ਰਿਜ਼ਲਟ ਮਿਲੂਗਾ। ਇਹ ਸਾਰਾ ਸਿਹਰਾ ਸਾਡੇ ਦੇਵਮਾਨ ਜੀ ਨੇ, ਜਿਨ੍ਹਾਂ ਨੇ ਸਾਡੇ ਬੇਟੇ ਜਸਦੀਪ ਖੰਨਾ ਦੇ ਹੱਥ ਰੱਖਿਆ ਔਰ ਅਸੀਂ ਇਹ ਕੰਮ 'ਚ ਤੇਜ਼ੀ ਲਿਆ ਰਹੇ ਹਾਂ।
ਇਹ ਵੀ ਬਹੁਤ ਵਧੀਆ ਉਪਰਾਲਾ ਸਰਕਾਰ ਦਾ ਹੈ ਔਰ ਸਭ ਤੋਂ ਵੱਡੀ ਗੱਲ ਹੈ ਵੀ ਜਿਹੜਾ 56 ਕੈਮਰੇ ਲੱਗ ਰਹੇ ਨੇ, ਜਿਹੜੇ ਹਾਈਟੈਕ ਕੈਮਰੇਜ਼ ਨੇ, ਔਰ ਇਹ ਕੈਮਰੇਜ਼ ਜਿਹੜੇ ਹੈਗੇ ਨੇ, ਇਹਨਾਂ ਦੇ ਵਿੱਚ ਜੇ ਕਿਤੇ ਪ੍ਰੋਫੈਸ਼ਨਲੀ ਖਰਾਬ ਵੀ ਹੋ ਜਾਣ ਤੇ ਫਿਰ ਵੀ ਇਹਨਾਂ ਦੇ ਵਿੱਚ 4 ਤੋਂ 5 ਦਿਨ ਦਾ ਜਿਹੜਾ ਹੈਗਾ ਡਾਟਾ ਪ੍ਰੀਜ਼ਰਵ ਰਹੂਗਾ। ਔਰ ਸਭ ਤੋਂ ਵੱਡੀ ਗੱਲ ਹੈ ਵੀ ਇਹਦਾ ਜਿਹੜਾ ਕੰਟਰੋਲ ਰੂਮ ਹੈਗਾ, ਉਹ ਸਾਡੇ ਕਤਵਾਲੀ ਦੇ ਵਿੱਚ ਇਹਦਾ ਕੰਟਰੋਲ ਰੂਮ ਬਣੂਗਾ ਪ੍ਰੋਪਰ, ਔਰ ਉੱਥੋਂ ਅਸੀਂ ਅਸੈਸ ਕਰ ਸਕਾਂਗੇ ਸਾਰੇ ਜਿਹੜੇ ਕੈਮਰਾਜ਼ ਨੇ ਪ੍ਰੋਪਰ। ਉੱਥੇ ਬੰਦਾ ਸਾਡਾ ਜਿਹੜਾ ਬੰਦਾ ਸਾਰਾ ਇਹਨੂੰ ਵਾਚ ਕਰੂਗਾ ਔਰ ਜਿਹੜੀਆਂ ਗੱਡੀਆਂ ਆ ਰਹੀਆਂ, ਕੋਈ ਵਾਰਦਾਤ ਕਰਦੀ ਹੈ, ਜੋ ਕੁਝ ਕਰਦਾ ਹੈ, ਉਹ ਸਾਡੇ ਵਾਸਤੇ ਈਜ਼ੀ ਔਰ ਸੌਖਾ ਤਰੀਕਾ ਹੋ ਜਾਊਗਾ ਟਰੇਸ ਆਊਟ ਕਰਨਾ।
ਕਿੱਥੇ ਮੋਨੀਟਰਿੰਗ ਕਿੱਥੇ ਰੱਖੀ ਗਈ ਹੈ ਜੀ?
ਮੋਨੀਟਰਿੰਗ ਇਹਨਾਂ ਦੀ ਅਸੀਂ ਮੇਨ ਕੰਟਰੋਲ ਰੂਮ ਬਣੂਗਾ ਕਤਵਾਲੀ ਨਾਭੇ ਤੇ, ਜਿੱਥੋਂ ਅਸੀਂ ਜਿਹੜਾ ਹੈਗਾ ਪ੍ਰੋਪਰ ਅਸੈਸ ਕਰ ਸਕਾਂਗੇ ਸਾਰੇ ਕੈਮਰੇਜ਼ ਨੂੰ, ਤੇ ਜੋ ਵੀ ਕੋਈ ਵਾਰਦਾਤ ਜਾਂ ਕੋਈ ਗੱਲ ਹੋਊਗੀ, ਉਹ ਸਾਡੇ ਇੱਕ ਕੰਟਰੋਲ ਰੂਮ ਦੇ ਉੱਤੇ ਸਾਰਾ ਕੁਝ ਪਤਾ ਲੱਗ ਜਾਊਗਾ।